ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦੇ ਕੁਸ਼ਲ ਨੇਤਰਤਵ ਦੇ ਅੰਦਰ ਦਿੱਲੀ ਦੀ ਜਨਤਾ ਨੇ ਅੱਜ ਦਿੱਲੀ ਤੋਂ ਝੂਠ ਦਾ, ਫਰੇਬ ਦਾ, ਛਲ ਤੇ ਕਪਟ ਦੇ ਨਾਲ ਸਰਕਾਰ ਚਲਾਉਣ ਵਾਲੇ ਕੇਜਰੀਵਾਲ ਦਾ ਸਫਾਇਆ ਕੀਤਾ ਪੂਰੀ ਤਰ੍ਹਾਂ ਨਾਲ ਔਰ ਨਰਿੰਦਰ ਭਾਈ ਮੋਦੀ ਦੀ ਗਰੰਟੀ ਦੇ ਉੱਤੇ ਵਿਸ਼ਵਾਸ ਕੀਤਾ ਹੈ। ਅ- ਮੈਂ ਦਿੱਲੀ ਦੀ ਜਨਤਾ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਪ੍ਰਚੰਡ ਜਿਹੜੀ ਜਿੱਤ ਹੈ ਉਹ ਦਿੱਤੀ ਹੈ ਔਰ ਇਹਦਾ ਅਸਰ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੀ ਰਾਜਨੀਤੀ 'ਚ ਵੀ ਬਹੁਤ ਜ਼ਿਆਦਾ ਪਏਗਾ। ਔਰ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਕਿ ਪੰਜਾਬ ਦੀ ਜਨਤਾ ਨੂੰ ਵੀ ਦਿੱਲੀ ਦੇ ਲੋਕਾਂ ਦੀ ਜਿਹੜਾ ਇਹ ਰਾਜਨੀਤਿਕ ਪਰਿਵਰਤਨ ਹੋਇਆ ਹੈ, ਭਾਰਤੀ ਜਨਤਾ ਪਾਰਟੀ ਪੰਜਾਬ 'ਚ ਵੀ ਮਜ਼ਬੂਤ ਹੋਏਗੀ ਔਰ ਦੋ ਹਜ਼ਾਰ ਸਤਾਈ ਦੀ ਸ਼ੁਰੂਆਤ ਅੱਜ ਦਿੱਲੀ ਤੋਂ ਹੋਈ ਹੈ ਔਰ ਸਤਾਈ ਦੇ ਅੰਦਰ ਪੰਜਾਬ ਵੀ ਜਿਹੜਾ ਭਾਰਤੀ ਜਨਤਾ ਪਾਰਟੀ ਜਿੱਤੇਗੀ। ਨ- ਕੇਜਰੀਵਾਲ ਦੀ ਹਾਰ ਔਰ ਵੱਡੇ ਮਾਰਜਨ ਨਾਲ ਹਾਰਿਆ ਉਹ, ਕੋਈ ਛੋਟਾ ਮਾਰਜਨ ਨਹੀਂ ਹੈ। ਚਾਰ ਹਜ਼ਾਰ ਨੱਬੇ ਵੋਟਾਂ ਦੇ ਨਾਲ ਉਹਦੀ ਹਾਰ ਹੋਈ ਹੈ ਔਰ ਉਹ ਛੋਟੀ ਜਿਹੀ ਵਿਧਾਨ ਸਭਾ ਹੈ ਜਿਹਦੇ 'ਚ ਕੇਵਲ ਇਕਾਹਠ ਹਜ਼ਾਰ ਵੋਟ ਪੋਲ ਹੋਇਆ ਸੀ ਔਰ ਜਿਹਦੇ ਵਿੱਚੋਂ ਬੀਜੇਪੀ ਦੇ ਕੈਂਡੀਡੇਟ ਨੂੰ ਅਠਤਾਲੀ ਪਰਸੈਂਟ ਦੇ ਕਰੀਬ ਕਰੀਬ ਵੋਟਾਂ ਪਈਆਂ। ਇਹ ਇਸ ਗੱਲ ਦਾ ਸੰਕੇਤ ਹੈ, ਝੂਠ ਦੇ ਨਾਲ ਲਾਰੇ ਲਾ ਕੇ, ਝੂਠੇ ਵਾਅਦੇ ਕਰਕੇ ਤੁਸੀਂ ਥੋੜੀ ਦੇਰ ਤੇ ਰਾਜ ਕਰ ਸਕਦੇ ਹੋ, ਲੇਕਿਨ ਮੈਨੂੰ ਦਿੱਲੀ 'ਚ ਰਹਿਣ ਦਾ ਮੌਕਾ ਵੀ ਮਿਲਿਆ, ਉਹੀ ਹਾਲ ਇਹਨਾਂ ਦਾ ਪੰਜਾਬ 'ਚ ਹੈ। ਅੱਜ ਵੀ ਲੋਕੀ ਪੰਜਾਬ ਦੀਆਂ ਭੈਣਾਂ ਵੇਟ ਕਰ ਰਹੀਆਂ ਹਜ਼ਾਰ ਰੁਪਇਆ ਕਿੱਥੇ ਹੈ। ਤੁਸੀਂ ਸ਼ਹਿਰਾਂ ਦਾ ਹਾਲ ਦੇਖੋ, ਲੋਕਲ ਬਾਡੀ ਦਾ ਕੋਈ ਵੀ ਕੰਮ ਅੱਜ ਵੀ ਇਹ ਪੰਜਾਬ ਦੇ ਅੰਦਰ ਨਹੀਂ ਕਰਾ ਰਹੇ, ਸਵਾਏ ਵਿਗਿਆਪਨਾਂ ਦੇ, ਸਵਾਏ ਝੂਠ ਦੇ, ਸਵਾਏ ਸਵਾਏ ਲਾਰੇ ਦੇ ਇਹਨਾਂ ਨੂੰ ਕੋਈ ਕਰਨਾ ਨਹੀਂ ਆਂਦਾ ਕੰਮ। ਔਰ ਆਮ ਆਦਮੀ ਪਾਰਟੀ ਦਾ ਤੁਸੀਂ ਦੇਖੋ ਕਿ ਜਿੱਦਾਂ ਦਿੱਲੀ ਤੋਂ ਸਫਾਇਆ ਹੋਇਆ, ਇਦਾਂ ਹੀ ਪੰਜਾਬ ਦੇ ਅੰਦਰ ਵੀ ਇਹਦਾ ਅਸਰ ਦਿਖਾਈ ਦੇਗਾ। ਦਿੱਲੀ ਦੀ ਆਵਾਜ਼ ਪੰਜਾਬ ਤੱਕ ਆਏਗੀ ਔਰ ਪੰਜਾਬ ਦੀ ਇਸ ਸਰਕਾਰ ਦੀ ਉਲਟੀ ਗਿਣਤੀ ਸ਼ੁਰੂ ਹੋ ਜਾਏਗੀ।
ਦਿੱਲੀ ਦੇ ਵਿੱਚ ਅਹਿਮ ਤੇ ਅਹੰਕਾਰ ਦੀ ਰਾਜਨੀਤੀ ਕਰ ਰਹੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ, ਜੋ ਉਹਨਾਂ ਨੂੰ ਅਹਿਮ ਹੋ ਚੁੱਕਿਆ ਸੀ ਕਿ ਦਿੱਲੀ ਦੇ ਵਿੱਚ ਮੁੜ ਕੇ ਉਹ ਆਪ ਦੀ ਸਰਕਾਰ ਬਣਾਉਣਗੇ, ਦਿੱਲੀ ਦੇ ਲੋਕਾਂ ਨੇ ਉਹਨਾਂ ਦੇ ਅਹੰਕਾਰ ਨੂੰ ਚੂਰੋ ਚੂਰ ਕਰਤਾ ਹੈ।
ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਉੱਤੇ ਮੋਹਰ ਲਗਾਈ ਉਹਨਾਂ ਨੇ। ਔਰ ਜਿਸ ਤਰ੍ਹਾਂ ਹਰਿਆਣਾ ਦੇ ਵਿੱਚ ਤੀਸਰੀ ਵਾਰ ਸਰਕਾਰ ਬਣੀ ਹੈ, ਯੂਪੀ ਦੇ ਵਿੱਚ ਦੂਸਰੀ ਵਾਰ ਸਰਕਾਰ ਬਣੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਔਰ ਪੰਜਾਬ ਦੇ ਲੋਕ ਭਾਰਤੀ ਜਨਤਾ ਪਾਰਟੀ ਨੂੰ ਆਪਣਾ ਅਹਿਮ ਬਹੁਮਤ ਦੇਣਗੇ। ਜੈ ਹਿੰਦ, ਜੈ ਭਾਰਤ।
ਕਿ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਪ੍ਰਚੰਡ ਬਹੁਮਤ ਦਿੱਤਾ ਲਿਆ। ਇਹ ਜਿੱਤ ਸਾਡੇ ਆਦਰਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਸੁਸ਼ਾਸਨ ਦੀ ਜਿੱਤ ਹੈ। ਔਰ ਦੂਜੇ ਪਾਸੇ ਕੇਜਰੀਵਾਲ, ਜਿਹੜਾ ਸੁਸ਼ਾਸਨ ਦੇ ਰਾਜ ਦੇ ਲਈ ਆਇਆ ਸੀਗਾ ਵਾਅਦਾ ਕਰਕੇ, ਔਰ ਉਹਨੇ ਸਿਰਫ ਔਰ ਸਿਰਫ ਝੂਠ ਦੀ ਰਾਜਨੀਤੀ ਕੀਤੀ ਹੈ ਔਰ ਭ੍ਰਸ਼ਟਾਚਾਰ ਰੱਜ ਕੇ ਦਿੱਲੀ ਦੇ ਵਿੱਚ ਕੀਤਾ। ਅੱਜ ਦਿੱਲੀ ਦੇ ਜਨ ਦਿੱਲੀ ਦੀ ਜਨਤਾ ਨੇ ਕੇਜਰੀਵਾਲ ਨੂੰ ਪੂਰੀ ਤਰ੍ਹਾਂ ਨਕਾਰਿਆ। ਉਹਨਾਂ ਦੇ ਮੰਤਰੀਆਂ ਨੇ ਮੰਤਰੀਆਂ ਨੇ ਰੱਜ ਕੇ ਭ੍ਰਸ਼ਟਾਚਾਰ ਕੀਤਾ, ਸ਼ਰਾਬ ਘਰ ਘਰ ਸ਼ਰਾਬ ਪਿਲਾਈ ਹੈ। ਔਰ ਇਸ ਨੀਤੀਆਂ ਤੋਂ ਕੇਜਰੀਵਾਲ ਤੋਂ ਦੁਖੀ ਹੋ ਕੇ ਆਪ ਦਾ ਜਿਹੜਾ ਸਾਡੇ ਪ੍ਰਧਾਨ ਮੰਤਰੀ ਜੀ ਨੇ ਇਹਨਾਂ ਨੂੰ ਆਪਦਾ ਦਾ ਨਾਮ ਦਿੱਤਾ ਸੀਗਾ, ਇਹ ਦਿੱਲੀ ਤੇ ਆਪ ਦਾ ਬਣ ਕੇ ਟੁੱਟੇ ਸੀਗੇ। ਅੱਜ ਅੱਜ ਦਿੱਲੀ ਦੀ ਜਨਤਾ ਨੇ ਇਹਨਾਂ ਨੂੰ ਇਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਮਾਰੀ ਹੈ ਔਰ ਆਦਰਨੀय ਪ੍ਰਧਾਨ ਮੰਤਰੀ ਦੀ ਨਰਿੰਦਰ ਭਾਈ ਮੋਦੀ ਜੀ ਦੀ ਇਹ ਜਿੱਤ ਦਿੱਲੀ ਦੇ ਵਿੱਚ ਉਹਨਾਂ ਦੇ ਵਿਸ਼ਵਾਸ ਦੀ ਜਿੱਤ ਹੈ, ਉਹਨਾਂ ਦੀ ਨੀਤੀਆਂ ਦੀ ਜਿੱਤ ਹੈ। ਔਰ ਇੱਕ ਵਾਰ ਫਿਰ ਤੋਂ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਇਸ ਇਸ ਭਾਰੀ ਬਹੁਮਤ ਨਾਲ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੀ ਜਿੱਤ ਦੀ ਬਹੁਤ ਬਹੁਤ ਮੁਬਾਰਕ ਦਿੰਦਾ, ਮੁਬਾਰਕਬਾਦ ਦਿੰਦਾ। ਧੰਨਵਾਦ। ਜੈ ਹਿੰਦ, ਜੈ ਭਾਰਤ।
ਜੈ ਜੈ ਸ਼੍ਰੀ ਰਾਮ। ਅੱਜ ਦੀ ਜਿਹੜੀ ਜਿੱਤ ਹੈ, ਇਹ ਝੂਠ ਤੇ ਸੱਚਾਈ ਦੀ ਜਿੱਤ ਹੋਈ ਆ। ਇਹ ਜਿਹੜੇ ਸਤਾਈਆਂ ਸਾਲਾਂ ਤੋਂ ਬੀਜੇਪੀ ਪਿੱਛੇ ਸੀਗੀ ਆਪਣੇ ਜਿਹੜੇ ਮਿਹਨਤ ਦਿੱਲੀ ਤੋਂ, ਅੱਜ ਜਿਹੜੀ ਜਿੱਤ ਹੋਈ ਆ, ਇਹ ਜਿੱਤ ਜਿਹੜੀ ਆ ਕੋਈ ਛੋਟੀ ਜਿੱਤ ਨਹੀਂ ਹੈ। ਇਸ ਜਿੱਤ ਨੂੰ ਲੈ ਕੇ ਜਿਹੜੀ ਆ ਪੰਜਾਬ ਦੇ ਵਿੱਚ ਜਿਹੜੀ ਤਿੰਨ ਸਾਲ ਤੋਂ ਗੁੰਡਾਗਰਦੀ ਹੋ ਰਹੀ ਆ, ਇਹ ਤੇ ਵੀ ਅੰਕੁਸ਼ ਪਾਇਆ ਜਾਏਗਾ। ਇਹ ਜਿੱਤ ਨੂੰ ਅਸੀਂ ਜਿਹੜੀ ਦਿੱਲੀ ਦੀ ਜਿੱਤ ਨਹੀਂ ਹੈ, ਪੰਜਾਬ ਦੀ ਜਿੱਤ ਵੀ ਅਸੀਂ ਨਾਲ ਨਾਲ ਦੇਖਣ ਡਏ ਆ। ਸਾਨੂੰ ਲੱਗੇਗਾ ਕਿ ਜਿਹੜੇ ਹਾਲਾਤ ਪੰਜਾਬ ਦੇ ਵਿਗੜੇ ਨੇ, ਇਹ ਬਿਲਕੁਲ ਠੀਕ ਹੋਣਗੇ ਔਰ ਬੀਜੇਪੀ ਪੰਜਾਬ ਦੇ ਵਿੱਚ ਵੀ ਬਹੁਤ ਬੜੀ ਬਹੁਮਤ ਨਾਲ ਆ ਰਹੀ ਹੈ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।